ਆਪਣੇ ਪੰਜਾਬੀ ਭੰਗੜੇ ਦੇ ਕਰਕੇ ਮਸ਼ਹੂਰ Blaster jodi ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਆਪਣੇ ਭੰਗੜੇ ਵਾਲੀਆਂ ਵੀਡੀਓਜ਼ ਤੇ ਸਟੇਜੀ ਭੰਗੜੇ ਦੇ ਕਰਕੇ ਚਰਚਾ ਦੇ ਵਿੱਚ ਰਹਿੰਦੇ ਹਨ ਤੇ ਉੱਥੇ ਹੀ ਉਹਨਾਂ ਨੂੰ ਚਾਹੁਣ ਵਾਲਿਆਂ ਦੀ ਗਿਣਤੀ ਵੀ ਲੱਖਾਂ ਦੇ ਵਿੱਚ ਹੈ ਤੇ ਉਹਨਾਂ ਨੂੰ ਲੋਕ ਕਾਫੀ ਜ਼ਿਆਦਾ ਕਮੈਂਟ ਤੇ ਪਿਆਰ ਕਰਦੇ ਹਨ। ਤੇ ਉੱਥੇ ਹੀ ਇੱਕ Blaster jodi ਦੇ ਬਾਰੇ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਜਿਹੜੇ ਫੈਨਸ ਆ ਉਹ ਉਹਨਾਂ ਨੂੰ ਵਧਾਈਆਂ ਦੇ ਰਹੇ ਹਨ ਤੇ ਕਾਫੀ ਜ਼ਿਆਦਾ ਖੁਸ਼ੀ ਉਹਨਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ। ਤਾਂ ਹਾਲ ਹੀ ਦੇ ਵਿੱਚ ਜਿਵੇਂ ਉਹਨਾਂ ਨੇ ਵੀਡੀਓ ਸ਼ੇਅਰ ਕੀਤੀ ਤਾਂ ਵੀਡੀਓ ਥੱਲੇ ਕਾਫੀ ਕਮੈਂਟ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਹਨ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Blaster jodi ਨੇ ਹੁਣ ਤੱਕ ਆਪਣੀ ਮਿਹਨਤ ਦੇ ਨਾਲ ਬਹੁਤ ਚੀਜ਼ਾਂ ਅਚੀਵ ਕੀਤੀਆਂ ਤੇ ਹੁਣ ਉਹ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਪਲਾਨ ਆ ਉਹ ਫਤਿਹ ਕਰਨ ਜਾ ਰਹੇ ਹਨ। ਤਾਂ ਤੁਸੀਂ ਦੇਖ ਸਕਦੇ ਹੋ Blaster jodi food point, ਯਾਨੀ ਕਿ Blaster jodi ਆਪਣਾ ਖੁਦ ਦਾ ਕੈਫੇ ਖੋਲ੍ਹਣ ਜਾ ਰਹੇ ਹਨ। ਉਹਨਾਂ ਨੇ ਪੋਸਟ ਤੇ ਲਿਖਿਆ ਵੀ ਹੈ, ਬਹੁਤ ਜਲਦੀ ਖੋਲ੍ਹਣ ਜਾ ਰਹੇ ਹਾਂ ਸੱਜਣੋ। ਤੇ ਸਾਰੀਆਂ ਤਿਆਰੀਆਂ ਹੁੰਦੀਆਂ ਦੀ ਤੁਸੀਂ ਤਸਵੀਰਾਂ ਤੇ ਵੀਡੀਓਸ ਦੇਖ ਸਕਦੇ ਹੋ। ਕਾਫੀ ਜ਼ਿਆਦਾ Blaster jodi ਦੇ ਵੱਲੋਂ ਜਿਹੜੀਆਂ ਸ਼ੇਅਰ ਜਿਵੇਂ ਹੀ ਕੀਤੀਆਂ ਗਈਆਂ ਤਾਂ ਕਾਫੀ ਜ਼ਿਆਦਾ ਖੁਸ਼ੀ ਉਹਨਾਂ ਦੇ ਫੈਨਸ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਉੱਥੇ ਹੀ ਪਿਛਲੇ ਦਿਨੀਂ ਮੀਤ Blaster jodi ਵਾਲਾ ਜੋ ਕਿ ਕਾਫੀ ਬਿਮਾਰ ਚੱਲ ਰਿਹਾ ਹੈ ਤੇ ਇਸ ਵਿਚਾਲੇ ਹੁਣ ਜਿਵੇਂ ਹੀ ਉਹਨਾਂ ਦੇ ਵੱਲੋਂ ਇਹ ਪੋਸਟ ਸ਼ੇਅਰ ਕੀਤੀ ਗਈ ਤਾਂ ਕਾਫੀ ਜ਼ਿਆਦਾ ਖੁਸ਼ੀ ਉਹਨਾਂ ਦੇ ਫੈਨਸ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਬਾਕੀ ਅਸੀਂ ਵੀ ਦੁਆ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਇਸੇ ਤਰ੍ਹਾਂ ਹੀ ਉਹਨਾਂ ਦੀ ਮਿਹਨਤ ਦੇ ਸਦਕਾ ਸਭ ਚੀਜ਼ਾਂ, ਸਭ ਵੱਡੀ ਤੋਂ ਵੱਡੀ ਖੁਸ਼ੀ ਉਹਨਾਂ ਨੂੰ ਮਿਲਦੀ ਰਹੇ ਤੇ ਉਹਨਾਂ ਦਾ ਇਹ ਕੈਫੇ ਕਾਫੀ ਚੰਗੇ ਤਰੀਕੇ ਦੇ ਨਾਲ ਬਣਾਇਆ ਜਾਵੇਗਾ ਤੇ ਕਾਫੀ ਜ਼ਿਆਦਾ ਵੱਡੇ ਪੱਧਰ ਤੇ ਇਹਦੀ ਓਪਨਿੰਗ ਵੀ ਕੀਤੀ ਜਾਵੇਗੀ। ਤੇ ਅਸੀਂ ਵੀ ਦੁਆ ਕਰਦੇ ਹਾਂ ਕਿ ਪਰਮਾਤਮਾ ਹਮੇਸ਼ਾ ਉਹਨਾਂ ਨੂੰ ਇਸ ਕਾਰੋਬਾਰ ਦੇ ਵਿੱਚ ਤਰੱਕੀ ਬਖਸ਼ੇ, ਉਹਨਾਂ ਦੇ ਭੰਗੜੇ ਦੇ ਵਿੱਚ ਹਮੇਸ਼ਾ ਤਰੱਕੀ ਬਖਸ਼ੇ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।